DI CRD tractor ਇਹ 75 HP ਚ ਆ ਜਾਂਦਾ ਇਹ। ਇਹ 13 ਟਾਈਨ ਆ ਗਏ, ਇਹਨਾਂ ਦਾ ਰੇਟ ਹੈਗਾ 47,000 ਰੁਪਏ, 47,500 ਰੁਪਏ। Welcome ਹੈ ਤੁਹਾਡੇ ਸਾਰਿਆਂ ਦੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਲੁਧਿਆਣੇ P.A.U ਕਿਸਾਨ ਮੇਲੇ ਤੇ। ਤੇ ਨਾਲ ਨਾਲ ਆਪਾਂ ਵੀ ਮੇਲਾ ਦੇਖਾਂਗੇ, ਨਾਲ ਤੁਹਾਨੂੰ ਵੀ ਦਿਖਾਉਣਾ। ਤੇ ਬਲੌਗ ਨਾਲ ਬਣੇ ਰਹੋ ਜੀ। ਬਲੌਗ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਮਿਲਦੇ ਹਾਂ ਅੱਗੇ ਚੱਲ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਮੇਲੇ ਤੇ। ਤੇ ਇੱਧਰ ਸੋਨਾਲੀਕਾ ਦੇ ਟਰੈਕਟਰ ਖੜੇ ਨੇ ਤੇ ਇਹਨਾਂ ਦੇ ਟਰੈਕਟਰ ਵਗੈਰਾ ਦੇਖਦੇ ਆ ਤੇ ਕਿਹੜਾ ਟਰੈਕਟਰ ਕਿੰਨੇ HP ਦਾ। ਤੇ ਇੱਧਰ ਇਹਨਾਂ ਦਾ ਲੋਡਰ ਖੜਾ, ਸੋਨਾਲੀਕਾ ਨੇ ਵੀ ਆਪਦੇ ਟਰੈਕਟਰ ਤੇ ਲੋਡਰ ਲਾਇਆ। ਤੇ ਕਹਿੰਦਾ ਨਾ ਨਵਾਂ ਟਰੈਕਟਰ, ਮਿਨੀ ਟਰੈਕਟਰ ਲਾਂਚ ਕੀਤਾ ਹੈਗਾ। ਤੇ ਉਧਰ ਖੜਾ ਟਾਈਗਰ DI 65 horse power ਦਾ। ਸੋਨਾਲੀਕਾ ਟਾਈਗਰ, ਇਹ 65 ਹਾਰਸ ਪਾਵਰ ਦਾ ਮਿੱਤਰੋ। ਇਹ 4712 ਸੀਸੀ ਇੰਜਨ ਹੈ ਇਹਦਾ, ਫੋਰ ਸਿਲੰਡਰ ਦੇ ਵਿੱਚ CRDI tractor ਆ। ਤੇ ਇੱਧਰ ਖੜਾ RX model DI RX 60। ਇਹਨਾਂ ਨੇ ਆਪਣੇ ਸਾਰੇ ਮਾਡਲ ਜਿਹੜੇ ਇਹਨਾਂ ਦੇ ਟਰੈਕਟਰ ਆਉਂਦੇ ਆ, ਸਾਰੀ ਡਿਸਪਲੇ ਕੀਤੇ ਹੋਏ ਹੈਗੇ। ਤੇ ਅੱਗੇ ਵੀ ਦੇਖਦੇ ਆ। ਇਹ ਟਾਈਗਰ ਹੈ DI, ਇਹ ਹੈਗਾ DI tractor ਇਹ। ਚਲੋ ਵੀ ਮਿੱਤਰੋ, ਅੱਗੇ ਦੇਖਦੇ ਆ ਅੱਗੇ ਕਿਹੜੇ ਟਰੈਕਟਰਾਂ ਨੇ। ਤੁਰ ਫਿਰ ਕੇ ਮੇਲਾ ਚੈੱਕ ਕਰਦੇ ਆ। ਲਓ ਵੀ ਮਿੱਤਰੋ, ਤੁਹਾਨੂੰ ਮਹਿੰਦਰਾ ਟਰੈਕਟਰਾਂ ਦੇ ਦਰਸ਼ਨ ਕਰਾਉਣੇ ਆ। ਇਹ ਆ ਗਿਆ ਮਹਿੰਦਰਾ ਨੋਵੋ 755 DI CRD tractor ਇਹ 75 HP ਚ ਆ ਜਾਂਦਾ ਇਹ। ਇੱਧਰ 605 DI PS, ਇਹ ਸ਼ਾਇਦ 50 ਹਾਰਸ ਪਾਵਰ ਦਾ ਹੋਵੇ। ਫਿਲਹਾਲ ਯਾਰ ਇਹਨਾਂ ਦੇ 755 ਤੇ 655 ਦੀ ਬਾਹਲੀ ਡਿਮਾਂਡ ਆ ਟਰੈਕਟਰਾਂ ਦੀ। ਤੇ ਇਹ ਵੀ ਲੋਡਡ ਟਰੈਕਟਰ ਆ ਯਾਰ ਹਨਾ, ਸਾਰੀ ਐਕਸੈਸਰੀ ਨਾਲ ਦਿੰਦੇ ਇਹਨਾਂ ਦੇ। ਕਨੋਪੀ ਹੋ ਗਿਆ, ਫਰੰਟ ਵੇਟ ਹੋ ਗਏ, ਫੈਂਡਰ ਹੋ ਗਏ, ਟੋਟਲੀ ਲੋਡਡ ਟਰੈਕਟਰ ਆ ਯਾਰ ਹਨਾ। ਕਨੋਪੀ ਵਗੈਰਾ ਵੀ ਨਾਲ ਦਿੰਦੇ। ਇੱਧਰ ਇਹਨਾਂ ਦੇ ਦੂਜੇ ਮਾਡਲ ਆ ਗਏ ਆ, ਨੋਵੋਟੈਕ ਆ ਗਿਆ। ਤੇ ਮਹਿੰਦਰਾ ਤੇ ਸਵਰਾਜ ਦੇ ਇਕੱਠੀ ਸਟਾਲ ਇਹਨਾਂ ਟਰੈਕਟਰਾਂ ਦੀ। ਉਧਰ ਸਵਰਾਜ ਦਾ ਵੀ ਦੇਖ ਕੇ ਆਉਣੇ ਆਪਾਂ।
ਇੱਧਰ 744 ਆ ਗਿਆ ਇਹਨਾਂ ਦਾ 4x4 'ਚ। ਇਹ ਵੀ ਇਹਨਾਂ ਨੇ ਟਮਾਟਰ ਵਾਲੀ ਸ਼ੋਅ 'ਚ ਹੀ ਕੱਢਤਾ, ਜਿੱਦਾਂ 55 ਆਇਆ ਸੀ ਇਹਨਾਂ ਦਾ 15 ਸਪੀਡ ਵਾਲਾ, 3 ਸਪੀਡ। ਤੇ ਇੱਧਰ ਨਾ 969 ਖੜਾ ਹੈਗਾ 4x4। ਤੇ ਆਹ ਟਰੈਕਟਰ ਇਹਨਾਂ ਦਾ ਵੀ ਡਿਮਾਂਡ 'ਚ ਹੈਗਾ 969। ਹੁਣ ਫਿਲਹਾਲ ਜਿਹੜੇ ਵੀ ਟਰੈਕਟਰ ਜ਼ਿਆਦਾਤਰ ਲੈਂਦੇ ਆ, ਇਹਦੀ ਵਿਕਰੀ ਬਹੁਤ ਜ਼ਿਆਦਾ 969 ਦੀ। CRD tractor ਹੈ ਇਹ। ਤੇ ਉਧਰ 735 ਖੜਾ। ਇੱਧਰ ਸਵਰਾਜ ਦੀ ਕੰਬਾਈਨ ਆ ਗਈ ਆਪਦੀ। ਇੱਧਰ 855। ਤੇ ਚਲੋ ਮੈਂ ਤਾਂ ਤੁਰ ਫਿਰ ਕੇ ਮੇਲਾ ਦੇਖਦੇ ਆ, ਅੱਗੇ ਚੱਲਦੇ ਆ। ਲਓ ਵੀ ਮਿੱਤਰ, ਇੱਧਰ ਤੁਹਾਨੂੰ ਸਰਵਣ ਐਗਰੋ ਵੀ ਇਹਨਾਂ ਦੇ ਵੀ ਸੰਦ ਸ਼ਿੰਗਾਰ ਦਿਖਾਉਣੇ ਆਗੇ। ਤੇ ਇਹਨਾਂ ਦੇ ਵੀ ਇੰਪਲੀਮੈਂਟ ਬਹੁਤ ਸੋਹਣੇ ਆ ਯਾਰ। ਤੇ ਇੱਧਰ ਇਹਨਾਂ ਦੇ ਪ੍ਰਾਈਸ ਵਗੈਰਾ ਵੀ ਹੈ ਨਾ ਮੈਂਸ਼ਨ ਕੀਤੇ ਹੋਏ ਹੈਗੇ। ਇਹ 11 ਟਾਈਨ ਕਲਟੀਵੇਟਰ ਨੇਗੇ ਤੇ ਇਹਨਾਂ ਦਾ ਰੇਟ ਹੈਗਾ 38,000 ਰੁਪਿਆ, 38,500 ਰੁਪਿਆ। ਤੇ ਇੱਧਰ ਇਹ 13 ਟਾਈਨ ਆ ਗਏ, ਇਹਨਾਂ ਦਾ ਰੇਟ ਹੈਗਾ 47,000 ਰੁਪਏ, 47,500 ਰੁਪਿਆ। ਇਹ ਫੋਲਡਿੰਗ ਆ ਗਏ ਨਾ, ਫੋਲਡਿੰਗ ਆ ਗਏ ਮਿੱਤਰੋ, ਇਹ 15 ਦੇ ਕਲਟੀਵੇਟਰ ਤੇ ਇਹਨਾਂ ਦਾ ਹੈਗਾ ਰੇਟ 62,500 ਰੁਪਿਆ। ਇਹਨਾਂ ਦੇ ਵੀ ਬਹੁਤ ਸੋਹਣੇ ਹੁੰਦੇ ਯਾਰ ਨਾ ਇੰਪਲੀਮੈਂਟ ਵਗੈਰਾ। ਇਹਨਾਂ ਦੀ ਵੀ ਟਾਈਨ ਦੀ ਮੋਟਾਈ ਚੈੱਕ ਕਰੋ ਮਿੱਤਰੋ, 1 ਇੰਚ ਦੇ ਗੇੜ ਗੇੜ ਮੋਟਾਈ ਆ ਗਈ ਟਾਈਨ ਦੀ। ਤੇ ਪੇਂਟ ਕੁਆਲਿਟੀ ਵਗੈਰਾ ਤੇ ਬਹੁਤ ਸੋਹਣੇ ਬਣੇ ਹੋਏ ਨੇ ਯਾਰ, ਉਹਨਾਂ ਦਾ ਤਕਨੀਕ ਵਾਈਜ਼ ਵੀ ਬਹੁਤ ਸੋਹਣੇ ਹੈਗੇ। ਤੇ ਇੱਧਰ ਇਹਨਾਂ ਦਾ ਆ ਕਿੰਨੇ ਦਾ ਸੈੱਟ ਹੈਗਾ ਮਿੱਤਰੋ? ਆ ਗਿਆ 19 ਟਾਈਨ, 1,20,000 ਰੁਪਿਆ ਰੇਟ ਆ। 2000 ਰੁਪਏ ਮੇਲਾ ਡਿਸਕਾਊਂਟ ਲਾ ਰੱਖਿਆ ਸਾਰਿਆਂ ਤੇ। ਤੇ ਇੱਧਰ ਅੱਗੇ ਇਹਨਾਂ ਦੇ ਪਲਾਓ ਆ ਗਏ। ਇੱਧਰ 360 ਇਹਨਾਂ ਦਾ ਕਰਾਹ ਆ ਗਿਆ ਤੇ ਇਹਨਾਂ ਦਾ ਰੇਟ ਹੈਗਾ 45,000 ਰੁਪਿਆ। 7 ਟਾਈਨ ਆ ਗਿਆ, 45,000 ਰੁਪਏ ਡਿਮਾਂਡ ਆ ਮਿੱਤਰੋ ਇਹਦੀ। ਤੇ ਇੱਧਰ ਜਿੰਦਰਾ ਆ ਗਿਆ। ਤੇ ਇਹ ਜਿੰਦਰਾ ਖੜਾ ਮਿੱਤਰੋ ਇੱਧਰ ਇਹਨਾਂ ਦਾ। ਇੱਧਰ ਹੈਰੋ ਵਗੈਰਾ ਖੜੀ ਇਹਨਾਂ ਦੀ। ਮਿੱਤਰੋ 20 ਡਿਸਕ 10 10 ਦੀ ਹੈਰੋ ਆ ਗਈ, 3000 ਰੁਪਏ ਡਿਸਕਾਊਂਟ, 1,10,000 ਰੁਪਏ ਡਿਮਾਂਡ ਆ ਮਿੱਤਰੋ ਇਹਦੀ। ਇੱਧਰ ਚੈੱਕ ਕਰੋ ਮਿੱਤਰੋ, 32 ਡਿਸਕ ਨੇ ਮਿੱਤਰੋ, ਐਂ ਲਾ ਲਓ 16 16 16 ਦੀ ਆ। ਤੇ ਇਹਦੀ ਡਿਮਾਂਡ ਹੈਗੀ ਹੈਗੀ 4 ਲੱਖ, ਸੌਰੀ, 4,50,000 ਰੁਪਿਆ। ਇਹ ਵੀ ਫੋਲਡ ਹੁੰਦੀਆਂ ਨੇ ਹਨਾ।
ਤੇ ਇਧਰ ਆ ਇੱਕ ਇੱਧਰ ਖੜੀ ਹੈ, ਇੱਕ ਹੈਰੋਂ ਸੈੱਟ ਇਹਨਾਂ ਦਾ 10 10 ਦੀ, ਤੇ ਇਹਦੀ ਡਿਮਾਂਡ ਹੈਗੀ 1,57,000 ਰੁਪਏ। ਇਹ ਹਾਈਡ੍ਰੋਲਿਕ ਨੇ ਮਿੱਤਰੋ, ਇਕੱਠੀ ਆਉਂਦੀਆਂ ਨੇ ਹਨਾ। ਤੇ ਚਲੋ ਚੱਲਦੇ ਆ ਮਿੱਤਰੋ, ਅੱਗੇ ਦੇਖਦੇ ਆ ਫਿਰ ਤੁਰ ਕੇ ਮੇਲਾ। ਬਣੇ ਰਹੋ ਮਿੱਤਰੋ ਆਪਣੀ ਵੀਡੀਓ ਨਾਲ, ਚੰਗੀ ਲੱਗੇ ਤਾਂ ਲਾਈਕ ਜ਼ਰੂਰ। ਮਹਿੰਦਰਾ ਦਾ 655, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਵੀ 655 ਤੇ 755 ਦੀ ਬਾਹਲੀ ਡਿਮਾਂਡ ਹੈ ਨਾ ਟਰੈਕਟਰ ਦੀ। ਤੇ ਇਹਦੇ ਨਾਲ ਵੀ ਵੇਟ ਫਾਈਂਡਰ ਵਗੈਰਾ, ਮਤਲਬ ਕਨੋਪੀ ਆ, ਟੋਟਲੀ ਜਿਹੜੀ ਐਕਸੈਸਰੀ ਆ ਟੋਟਲੀ ਨਾਲ ਦਿੰਦੇ ਆ। ਇਹਨਾਂ 68 HP ਚ ਆ ਜਾਣਾ, 68 HP ਚ। ਇਹ ਵੀ ਬਹੁਤ ਸੋਹਣਾ ਟਰੈਕਟਰ ਆ ਯਾਰ ਹਨਾ। ਇਹਨਾਂ ਦੇ 655 ਤੇ 755 ਦੀ ਬਹੁਤ ਡਿਮਾਂਡ ਆ ਗਈ। ਇਹ ਟਰੈਕਟਰ ਜ਼ਿਆਦਾਤਰ ਇਹਨਾਂ ਦੇ ਸੇਲ ਹੁੰਦੇ ਆ। ਤੇ ਬਹੁਤ ਸੋਹਣਾ ਟਰੈਕਟਰ ਆ ਯਾਰ, ਚਲਾਈ ਚਲੂਈ ਨੂੰ ਵੀ ਨਾ, ਇਹਨੇ ਚੰਗਾ ਕੰਮ ਲੈਣਾ ਦੱਬ ਕੇ। ਤੇ ਬਹੁਤ ਵਧੀਆ ਟਰੈਕਟਰ ਹੈ ਵੀ। ਚਲੋ ਅੱਗੇ ਚੱਲਦੇ ਆ।